ਹੁਸ਼ਿਆਰਪੁਰ ਦੇ ਮੁਹੱਲਾ ਕੀਰਤੀ ਨਗਰ ਦੀ ਰਹਿਣ ਵਾਲੀ 13 ਸਾਲਾ ਅਮਨਿੰਦਰ ਸਿੰਘ, ਜੋ ਕਿ ਆਪਣੇ ਟਿਊਸ਼ਨ ਅਧਿਆਪਕ ਦੇ ਨਾਲ ਸ਼ਿਮਲਾ ਘੁੰਮਣ ਲਈ ਗਿਆ ਸੀ, ਪਰੰਤੂ ਅੱਜ ਕਾਫੀ ਦਿਨਾਂ ਦਾ ਸਮਾਂ ਬੀਤਣ ਤੋਂ ਬਾਅਦ ਵੀ ਉਸ ਦਾ ਕੁਝ ਥਹੁ ਪਤਾ ਨਹੀਂ ਲੱਗ ਸਕਿਆ, ਜਿਸ ਕਾਰਨ ਪਰਿਵਾਰ ਅੱਜ ਚਿੰਤਾ ਦੇ ਆਲਮ 'ਚ ਡੁੱਬਿਆ ਹੋਇਆ ਹੈ। ਬੇਸ਼ੱਕ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਬੱਚੇ ਦੀ 25 ਦਿਨਾਂ ਦਾ ਸਮਾਂ ਬੀਤਣ ਤੋਂ ਬਾਅਦ ਵੀ ਕੁਝ ਪਤਾ ਨਹੀਂ ਲੱਗ ਸਕਿਆ। ਜਾਣਕਾਰੀ ਦਿੰਦਿਆਂ ਲਾਪਤਾ ਬੱਚੇ ਅਮਰਿੰਦਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਨਿਊ ਦਸ਼ਮੇਸ਼ ਨਗਰ ਟਿਊਸ਼ਨ ਪੜ੍ਹਦਾ ਹੈ। ਇਸ ਦੌਰਾਨ ਪਹਿਲਾਂ ਵੀ ਆਪਣੇ ਟਿਊਸ਼ਨ ਟੀਚਰ ਦੇ ਨਾਲ ਘੁੰਮਣ ਗਿਆ ਸੀ। ਹੁਣ ਵੀ ਬੀਤੀ 12 ਮਾਰਚ ਤੋਂ ਸ਼ਿਮਲਾ ਘੁੰਮਣ ਦਾ ਕਹਿ ਕੇ ਚਲਾ ਗਿਆ ਤੇ ਅੱਜ ਤੱਕ ਵਾਪਸ ਨਹੀਂ ਆਇਆ। ਉਹਨਾਂ ਦੱਸਿਆ ਕਿ ਟੀਚਰ ਦਾ ਫੋਨ ਵੀ ਬੰਦ ਆ ਰਿਹਾ ਹੈ ਤੇ ਉਹ 3 ਦਿਨ ਪਹਿਲਾਂ ਮੁੰਬਈ ਦੇ ਕਿਸੇ ਹੋਟਲ 'ਚ ਨਜ਼ਰ ਆਏ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਬੱਚੇ ਨੂੰ ਜਲਦ ਤੋਂ ਜਲਦ ਲੱਭ ਕੇ ਮਾਪਿਆਂ ਹਵਾਲੇ ਕੀਤਾ ਜਾਵੇ।
ਕਿਆ ਨਾਮ ਹੈ ਜੀ ਤੁਹਾਡਾ?
ਗੁਰਮੀਤ ਸਿੰਘ ਹੈ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਹਿਮਾਚਲ ਤੋਂ ਰਹਿਣ ਵਾਲਾ, ਆਪੇ ਇੱਥੇ ਮੈਂ ਜੋਬ ਕਰਦਾ ਹੈਗਾ ਸੋਨਾਲੀਕਾ।
ਹਾਂਜੀ,
ਹਾਂਜੀ, ਅਤੇ ਮੈਂ ਇੱਥੋਂ ਕੀਰਤੀ ਨਗਰ ਮੈਨੂੰ 6 ਮਹੀਨੇ ਹੋਏ ਆ ਰਹਿੰਦੇ ਨੂੰ।
ਠੀਕ ਹੈ ਜੀ। ਤੇ ਪਿਛਲੇ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਕੀਰਤੀ ਨਗਰ?
ਪਹਿਲੇ ਮੈਂ ਰਣਜੀਤ ਨਗਰ ਰਹਿੰਦਾ ਸੀ।
ਠੀਕ ਹੈ, ਠੀਕ ਹੈ। ਤੁਹਾਡਾ ਬੇਟਾ ਕਿੰਨੀ ਉਮਰ ਹੈ, ਕੀ ਨਾਮ ਸੀ ਉਹਦਾ?
ਹਾਂਜੀ, 13 ਸਾਲ, ਅਮਨਿੰਦਰ ਸਿੰਘ ਉਹਦਾ ਨਾਂ ਹੈ, 13 ਸਾਲ ਉਮਰ ਹੈ ਬੇਟੇ ਦੀ।
ਠੀਕ ਹੈ, ਠੀਕ ਹੈ। ਕੀ ਗੱਲਬਾਤ ਹੋਈ ਹੈ ਘਰ 'ਚ?
ਘਰ 'ਚ ਕੋਈ ਗੱਲਬਾਤ ਨਹੀਂ ਹੈ, ਟਿਊਸ਼ਨ ਜਾਂਦਾ ਸੀ ਅਤੇ ਉਹ ਕਹਿੰਦਾ ਕਿ ਮੈਂ ਘੁੰਮਣ ਜਾਣਾ 2 ਦਿਨ ਲਈ, ਕਹਿੰਦਾ ਮੈਂ ਜਾਣਾ। 13 ਨੂੰ ਗਿਆ, 12 ਨੂੰ, ਅਤੇ 13 ਨੂੰ ਉਹਨਾਂ ਦੀ ਲਾਸਟ ਕੋਲ ਆਈ। ਉਹ ਤੋਂ ਬਾਅਦ ਸਾਡਾ ਕੋਈ ਰਿਸਪੌਂਸ ਨਹੀਂ ਹੈ ਉਹਨਾਂ ਦਾ।
ਕੀ ਕਹਿ ਕੇ ਗਏ ਸੀ, ਕਿਹੜੀ ਜਗ੍ਹਾ ਘੁੰਮਣ ਜਾ ਰਹੇ?
ਕਹਿੰਦੇ ਸ਼ਿਮਲੇ ਜਾਣਾ ਸੀ ਘੁੰਮਣ। ਫਿਰ ਸ਼ਿਮਲੇ 13 ਨੂੰ ਉਹਨਾਂ ਨੇ ਪੁੱਛਿਆ ਵੀ ਕਿੱਥੇ, ਕਹਿੰਦਾ ਆਪਾਂ ਮਾਲ ਰੋਡ ਘੁੰਮ ਰਹੇ ਹਾਂ, ਫਿਰ ਕੁਫਰੀ ਜਾਣਾ ਸੀ। ਅਤੇ ਉਹ ਤੋਂ ਬਾਅਦ ਉਹਨਾਂ ਨੇ ਫਿਰ 14 ਨੂੰ ਸਾਡੇ ਨੰਬਰ ਬਲੋਕ ਕਰਤੇ ਉਹਨਾਂ ਨੇ, ਅਤੇ ਸਾਨੂੰ ਕੋਈ ਰਿਸਪੌਂਸ ਨਹੀਂ ਆ ਉਹ ਤੋਂ।
ਤੇ ਹੁਣ ਕੀ ਪਤਾ ਲੱਗਿਆ ਬੇਟਾ ਕਿੱਥੇ ਪਹੁੰਚ ਗਿਆ ਜੀ?
ਅਤੇ ਉਹਨਾਂ ਨੇ CDR ਕਰਵਾਈ ਪੁਲਿਸ ਵਾਲਿਆਂ ਨਾਲ, ਉਹਨਾਂ ਦਾ ਫਿਰ ਆਈ ਟਰੇਸ ਕੀਤਾ ਅਤੇ ਉੱਥੋਂ ਦੀ ਲੋਕੇਸ਼ਨ ਆਈ ਬੰਬੇ ਦੀ, ਆਪਣੇ ਮੈਟਰੋ ਹੋਟਲ ਦੀ।
ਉੱਥੇ ਫੋਟੋ ਵੀ ਆਈ ਹੈ ਕੋਈ ਸਾਹਮਣੇ?
ਫੋਟੋ ਵੀ ਉਹਨਾਂ ਨੇ ਫੋਟੋ ਵੀ ਭੇਜੀ।
ਤੇ ਗਿਆ ਕਿਹਦੇ ਨਾਲ ਸੀਗਾ ਜੀ ਇਹ?
ਟਿਊਸ਼ਨ ਟੀਚਰ ਨਾਲ ਗਿਆ ਸੀ।
ਟਿਊਸ਼ਨ ਕਿੱਥੇ, ਕਿਹੜੀ ਜਗ੍ਹਾ ਟਿਊਸ਼ਨ ਪੜ੍ਹਦੇ ਸੀ ਭਾਈ ਸਾਹਿਬ?
ਦਸ਼ਮੇਸ਼ ਨਗਰ।
ਟੀਚਰ ਦਾ ਕੀ ਨਾਮ ਹੈ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਹਾਂਜੀ।
ਕਦੇ ਦੱਸਿਆ ਸੀਗਾ ਬੇਟੇ ਨੇ ਗੱਲ ਕੀਤੀ ਸੀ ਅਸੀਂ ਘੁੰਮਣ ਜਾਣਾ? ਇਸ ਤੋਂ ਪਹਿਲਾਂ ਵੀ ਜਾਂਦਾ ਸੀਗਾ ਜੀ?
ਹਾਂਜੀ, ਪਹਿਲੇ ਵੀ ਜਾਂਦਾ ਸੀ, ਪਹਿਲੇ ਵੀ ਦੱਸ ਕੇ ਜਾਂਦੇ ਸੀ, ਜਦੋਂ ਵੀ ਜੇ ਗਏ ਹੈ ਉਦੋਂ ਦੱਸ ਕੇ ਹੀ ਗਏ ਹੈ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਰਦੇ ਹਾਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਇੱਧਰ ਸਾਡੇ ਕੋਲ ਸਹੀ ਸਲਾਮਤ ਲਿਆਉਣ।
ਸਹੀ ਸਲਾਮਤ ਲੱਭਿਆ। ਕੀ ਨਾਮ ਹੈ ਜੀ ਤੁਹਾਡਾ?
ਰਿਤੂ।
ਤੇ ਤੁਸੀਂ ਮਦਰ ਲੱਗਦੇ ਹੋ ਅਮਨਿੰਦਰ?
ਹਾਂਜੀ।
ਠੀਕ ਹੈ। ਕਿਹੜੀ ਜਗ੍ਹਾ ਪੜ੍ਹਦਾ ਸੀ ਬੱਚਾ ਤੁਹਾਡਾ?
ਦਸ਼ਮੇਸ਼ ਨਗਰ।
ਠੀਕ ਹੈ ਜੀ। ਇਸ ਤੋਂ ਪਹਿਲਾਂ ਵੀ ਘੁੰਮਣ ਫਿਰਨ ਜਾਂਦਾ ਸੀ, 12 ਮਾਰਚ ਦਾ ਗਿਆ ਸ਼ਿਮਲੇ ਕਹਿ ਕੇ ਗਿਆ ਹੋਇਆ, ਟੀਚਰ ਦੇ ਨਾਲ ਗਿਆ ਹੋਇਆ।
ਹਾਂਜੀ, ਹਾਂਜੀ।
ਟੀਚਰ ਦਾ ਆਪਾਂ ਪਿਛੋਕੜ ਦੀ ਗੱਲ ਕਰੀਏ, ਠੀਕ ਹੈ? ਤੁਸੀਂ ਪਤਾ ਕਰਵਾਇਆ ਸੀ ਕਦੇ?
ਜੀ ਸਰ, ਅਸੀਂ ਜਿੱਥੇ ਪਹਿਲੇ ਰੈਂਟ 'ਤੇ ਰਹਿੰਦੇ ਸੀ, ਉਹਨਾਂ ਦੇ ਸਾਹਮਣੇ ਰਹਿੰਦੇ ਸੀਗੇ ਇਹ। ਤਾਂ ਸੁਭਾਅ ਤੋਂ ਤਾਂ ਠੀਕ ਲੱਗਦੇ ਸੀ, ਪਤਾ ਨਹੀਂ ਸੀਗਾ ਕਿ ਇੱਦਾਂ ਦੇ ਹੋਣਗੇ ਵੀ ਇਹ। ਮੇਰਾ ਬੇਟਾ ਉੱਥੋਂ ਦੀ ਟਿਊਸ਼ਨ 'ਤੇ ਆਪਣੇ ਜਾਂਦਾ ਸੀ ਅਤੇ ਉਹਨੂੰ ਦੋ ਤਿੰਨ ਵਾਰੀ ਇਹਨਾਂ ਨੇ ਪੁੱਛਿਆ ਕਿ ਕਾਕੇ, ਟਿਊਸ਼ਨ ਤੂੰ ਕਿੱਥੇ ਪੜ੍ਹਦਾ? ਮੈਂ ਵੀ ਟਿਊਸ਼ਨ ਪੜ੍ਹਾਉਂਦਾ, ਮੇਰੇ ਕੋਲ ਪੜ੍ਹ ਲੈ। ਤਾਂ ਫਿਰ ਉਹ ਇੱਕ ਦਿਨ ਆਪਣੇ ਪਾਪਾ ਨੂੰ ਉੱਥੋਂ ਲੈ ਕੇ ਗਿਆ ਉਹਨਾਂ ਦੇ ਘਰ ਅਤੇ ਉਹ ਕਹਿੰਦੇ ਕਿ ਭਾਅ ਜੀ, ਮੈਂ ਵੀ ਟਿਊਸ਼ਨ ਪੜ੍ਹਾਉਂਦਾ, ਤੁਸੀਂ ਨਾ ਮੇਰੇ ਕੋਲ ਅਮਨਿੰਦਰ ਨੂੰ ਟਿਊਸ਼ਨ 'ਤੇ ਪਾ ਦਿਓ। ਅਸੀਂ ਕਿਹਾ ਚਲੋ ਕੋਈ ਨਹੀਂ, ਤੁਸੀਂ ਪੜ੍ਹਾਉਂਦੇ ਤਾਂ ਤੁਸੀਂ ਪੜ੍ਹਾ ਦਿਓ। ਅਤੇ ਮੇਰਾ ਬੇਟਾ ਉਹਨਾਂ ਕੋਲ ਟਿਊਸ਼ਨ 'ਤੇ ਜਾਣ ਲੱਗ ਪਿਆ। ਟਿਊਸ਼ਨ 'ਤੇ ਉੱਥੇ ਟਿਊਸ਼ਨ ਤੇ ਉਹਨਾਂ ਕੋਲ ਪੜ੍ਹਦਾ ਤਾਂ ਸੀਗਾ, ਪਰ ਕਦੀ ਉਹਨੇ ਇੱਦਾਂ ਨਹੀਂ ਕਿਹਾ ਸੀਗਾ ਕਿ ਮੈਨੂੰ ਤੰਗ ਕਰਦੇ ਆ ਜਾਂ ਮਾਰਦੇ ਆ। ਬਸ ਇਹੀ ਕਹਿੰਦਾ ਸੀ ਕਿ ਮੰਮੀ, ਟਿਊਸ਼ਨ ਟੀਚਰ ਮੇਰੇ ਸਹੀ ਆ, ਠੀਕ ਹੈ ਟਿਊਸ਼ਨ ਟੀਚਰ। ਅਸੀਂ ਵੀ ਬਸ ਯਕੀਨ ਕਰਦੇ ਰਹੇ ਉਹਦੀਆਂ ਗੱਲਾਂ ਦੇ ਉੱਤੇ ਕਿ ਸਾਡਾ ਬੱਚਾ ਸਾਡੇ ਨਾਲ ਸਹੀ ਬੋਲਦਾ ਪਿਆ। ਵੈਸੇ ਉਹ ਝੂਠ ਮੇਰੇ ਨਾਲ ਕਦੀ ਨਹੀਂ ਬੋਲਿਆ ਸੀ ਉਹ।
ਕਿਆ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਉਹ ਵੀਡੀਓ ਨੂੰ ਦੇਖ ਰਹੇ ਹੋਣਗੇ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹੂੰਗੀ ਕਿ ਜਿੱਥੇ ਕਿਤੇ ਵੀ ਹੋਣ, ਮੇਰੀ ਵੀਡੀਓ ਦੇਖਦੇ ਪਏ ਆ, ਮੇਰੇ ਬੱਚੇ ਨੂੰ ਸਹੀ ਸਲਾਮਤ ਘਰ ਪਹੁੰਚਾ ਦੇ। ਅਸੀਂ ਉਹਨੂੰ ਕੁਛ ਨਹੀਂ ਕਵਾਂਗੇ।